ਦਾਜ ਲਈ ਜਿਉਂਦੀ ਸਾੜ ਦਿੱਤੀ ਪਤਨੀ, ਪੁੱਤ ਸਾਹਮਣੇ ਪਤਨੀ ਨੂੰ ਉਤਾਰਿਆ ਮੌਤ ਦੇ ਘਾਟ, 35 ਲੱਖ ਦੀ ਕਰ ਰਹੇ ਸੀ ਮੰਗ। ਦੇਸ਼ 'ਚ ਲਗਾਤਾਰ ਧੀਆਂ ਨੂੰ ਦਾਜ ਪਿੱਛੇ ਮਾਰਨ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਹ ਲਗਾਤਾਰ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਸਿਰਫ ਢੰਗ ਬਦਲਦੇ ਜਾ ਰਹੇ ਨੇ। ਤੇ ਇੱਕ ਵਾਰ ਫਿਰ ਤੋਂ ਨੋਇਡਾ ਦੇ ਵਿੱਚ ਹੋਈ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਜਿੱਥੇ ਚਾਵਾਂ ਨਾਲ ਵਿਆਹ ਕੇ ਤੋਰੀ ਪਰਿਵਾਰ ਵੱਲੋਂ ਧੀ ਦੀ ਸਹੁਰਿਆਂ ਨੇ ਜਿੰਦੀ ਸਾੜ ਦਿੱਤੀ, ਯਾਨੀ ਕਿ ਉਸ ਨੂੰ ਜੀਂਦੇ ਹੀ ਅੱਗ ਲਗਾ ਦਿੱਤੀ, ਉਹ ਵੀ ਉਸਦੇ ਇੱਕ ਛੋਟੇ ਪੁੱਤ ਦੇ ਸਾਹਮਣੇ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਇਹ ਉਹ ਧੀ ਹੈ ਜਿਸ ਨੂੰ 2016 ਦੇ ਵਿੱਚ ਪਿਤਾ ਨੇ ਬੜੇ ਚਾਵਾਂ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ ਤੇ ਇਸ ਲੜਕੇ ਦੇ ਨਾਲ ਜਿਹਦਾ ਨਾਮ ਹੈ ਵਿਪਿਨ ਤੇ ਕੁੜੀ ਦਾ ਨਾਮ ਹੈ ਨਿੱਕੀ। ਤੇ ਨਿੱਕੀ ਦਾ ਵਿਆਹ ਉਸਦੇ ਪਿਤਾ ਨੇ ਵਿਪਨ ਦੇ ਨਾਲ ਕੀਤਾ ਤੇ ਆਪਣੀ ਦੂਸਰੀ ਭਤੀਜੀ ਦਾ ਵੀ ਵਿਆਹ ਇਸੇ ਘਰ ਦੇ ਵਿੱਚ ਕੀਤਾ, ਯਾਨੀ ਕਿ ਤੁਸੀਂ ਮੰਨ ਲਓ ਕਿ ਦੋਨੋਂ ਭੈਣਾਂ ਇੱਕੋ ਘਰ ਦੇ ਵਿੱਚ ਵਿਆਹ ਦਿੱਤੀਆਂ। ਤੇ ਇਸ ਨਿੱਕੀ ਦੇ ਵਿਆਹ ਤੇ ਪਰਿਵਾਰ ਨੇ ਸਕੋਰਪੀਓ ਗੱਡੀ ਤੇ ਨਾਲ ਬੁਲਟ ਮੋਟਰਸਾਈਕਲ ਅਤੇ ਹੋਰ ਵੀ ਦਾਜ ਦਾ ਸਾਜੋ ਸਮਾਨ ਦਿੱਤਾ। ਤੇ ਹੁਣ ਕੁਝ ਸਾਲਾਂ ਬਾਅਦ ਜਦੋਂ ਨਿੱਕੀ ਦਾ ਮੁੰਡਾ ਵੀ ਹੋ ਗਿਆ, ਯਾਨੀ ਕਿ ਉਸ ਦਾ ਬੇਟਾ ਵੀ ਹੋ ਗਿਆ, ਇੱਕ ਵਾਰ ਫਿਰ ਤੋਂ ਦਾਜ ਦੀ ਮੰਗ ਕਰਨ ਲੱਗੇ ਤੇ ਨਿੱਕੀ ਦੇ ਕੋਲੋਂ ਨਿੱਕੀ ਤੇ ਦਬਾਅ ਬਣਾਉਣ ਲੱਗੇ ਕਿ 35 ਲੱਖ ਰੁਪਈਆ ਤੇ Mercedes ਗੱਡੀ ਲਿਆ ਕੇ ਦਿੱਤੀ ਜਾਵੇ। ਤੇ ਤਕਰੀਬਨ ਤਕਰੀਬਨ ਤੁਸੀਂ ਇਹ ਲਗਾ ਲਓ ਕਿ ਕਰੋੜਾਂ ਰੁਪਏ ਦੀ ਮੰਗ ਦੁਬਾਰਾ ਤੋਂ ਹੋਣ ਲੱਗੀ। ਗੱਡੀ 60 ਤੋਂ 70 ਲੱਖ ਦੀ ਗੱਡੀ ਤੇ 35 ਲੱਖ ਰੁਪਈਆ ਨਾਲ ਮੰਗਿਆ ਜਾਣ ਲੱਗ ਗਿਆ। ਤੇ ਇਸੇ ਦੇ ਚਲਦੇ ਰੋਜ਼ ਘਰ ਦੇ ਵਿੱਚ ਲੜਾਈ ਕਲੇਸ਼ ਹੋਣ ਲੱਗਿਆ ਤੇ ਇੱਕ ਆ ਵੀਡੀਓ ਸਾਹਮਣੇ ਆਈ ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਦਿੱਤਾ। ਇਹ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ, ਇਹ ਹੈ ਉਸਦੀ ਮੁੰਡੇ ਦੀ ਮਾਂ ਤੇ ਮੁੰਡਾ ਕਿਵੇਂ ਨਿੱਕੀ ਦੇ ਨਾਲ ਕੁੱਟਮਾਰ ਕਰ ਰਿਹਾ ਹੈ। ਕੁੱਟਮਾਰ ਰੋਜ਼ ਹੁੰਦੀ ਸੀ ਤੇ ਇਸੇ ਤਰ੍ਹਾਂ ਹੀ ਅੱਜ ਫਿਰ, ਯਾਨੀ ਕਿ ਉਸ ਦਿਨ ਫਿਰ ਦੁਬਾਰਾ ਤੋਂ ਕੁੱਟਮਾਰ ਹੋਣੀ ਸ਼ੁਰੂ ਹੋਈ। ਜਿਵੇਂ ਜਿਵੇਂ ਕੁੱਟਮਾਰ ਹੁੰਦੀ ਗਈ, ਉਸੇ ਤਰ੍ਹਾਂ ਹੀ ਆਸੇ-ਪਾਸੇ ਦੇ ਲੋਕ ਘਰ ਦੇ ਕੋਲ ਪਹੁੰਚਣਾ ਸ਼ੁਰੂ ਹੋ ਗਏ ਤੇ ਇਸ ਦੇ ਨਾਲ ਹੀ ਜਿਹੜਾ ਗੁੱਸਾ ਸੀ ਪਰਿਵਾਰ ਦਾ ਉਹ ਵੱਧਦਾ ਗਿਆ, ਯਾਨੀ ਕਿ ਸੱਸ ਸਹੁਰੇ ਸਸੁਰਾਲ ਵਾਲੇ ਪਰਿਵਾਰ ਦਾ, ਸਹੁਰੇ ਪਰਿਵਾਰ ਦਾ ਆਪਣੀ ਨੂੰਹ ਤੇ ਗੁੱਸਾ ਇੰਨਾ ਵੱਧ ਗਿਆ ਕਿ ਉਸਦੇ ਪਤੀ ਨੇ, ਯਾਨੀ ਕਿ ਨਿੱਕੀ ਦੇ ਪਤੀ ਨੇ ਆਪਣੀ ਹੀ ਘਰ ਵਾਲੀ, ਜਿਸ ਦੇ ਨਾਲ ਉਸਦਾ ਇੱਕ ਛੋਟਾ ਬੇਟਾ ਵੀ ਸੀ, ਤੇ ਉਸ ਨੂੰ ਜਿੰਦੀ ਅੱਗ ਲਾ ਦਿੱਤੀ। ਇਹ ਵੀਡੀਓ ਵੀ ਤੁਸੀਂ ਜਿਹੜੀ ਤਸਵੀਰਾਂ ਬਲਰ ਕਰਕੇ ਵੀਡੀਓ 'ਚ ਦਿਖਾਈਆਂ ਜਾ ਰਹੀਆਂ ਨੇ, ਇਹ ਅੱਗ ਲੱਗੀ ਹੋਈ ਕੁੜੀ ਦੀਆਂ ਵੀਡੀਓਜ਼ ਨੇ ਜਿਹਨੂੰ ਅਸੀਂ ਦਿਖਾ ਵੀ ਨਹੀਂ ਸਕਦੇ। ਤੇ ਉਹ ਨਿੱਕੀ ਅੱਗ ਲੱਗੀ ਹੋਈ ਆਪਣੇ ਘਰ ਦੇ ਵਿੱਚ ਇੱਧਰ ਉੱਧਰ ਭੱਜਦੀ ਰਹੀ ਕਿ ਕਾਸ਼ ਕੋਈ ਉਸ ਨੂੰ ਬਚਾ ਲਵੇ। ਤੇ ਤੁਸੀਂ ਸੋਚ ਰਹੇ ਹੋਵੋਗੇ ਇਹ ਵੀਡੀਓ ਕਿੰਨੇ ਬਣਾਈ। ਇਹ ਵੀਡੀਓ ਬਣਾਈ ਹੈ ਨਿੱਕੀ ਦੀ ਉਸੇ ਭੈਣ ਨੇ ਜਿਹੜੀ ਕਿ ਉਸੇ ਹੀ ਘਰ ਵਿੱਚ ਵਿਆਹੀ ਹੋਈ ਸੀ ਦੂਸਰੇ ਭਰਾ ਦੇ ਨਾਲ। ਤੇ ਜਦੋਂ ਵੀਡੀਓ ਬਣਾਉਣ ਲੱਗੀ ਤੇ ਉਸ ਦੇ ਨਾਲ ਵੀ ਕੁੱਟਮਾਰ ਕੀਤੀ ਗਈ। ਤੇ ਸੁਣੋ ਕੀ ਕੁਝ ਕਿਹਾ ਉਸਦੇ ਪੁੱਤਰ ਤੇ ਨਿੱਕੀ ਦੀ ਭੈਣ ਨੇ।
अम्मा के ऊपर पहले कुछ डाला, फिर मम्मा को चाटा मारा, फिर लाइटर से आग लगा दी थी।
हमारे साथ मारपीट हो रही थी काफी दिन से, हमें टॉर्चर करा जा रहा था कि तुम्हारी शादी में ये नहीं मिला, वो नहीं मिला, इतने पैसे लाओ, अपने घर से 36 लाख रुपए लाओ। उसके बाद सास ने कुछ लिक्विड ला के रखा घर में, हमें दिया। फिर मेरी छोटी बहन के ऊपर बहुत ज्यादा अत्याचार करा, उसके सर में, गले में बहुत सारी चीजें मारी और उसके बाद उसके ऊपर तेजाब डाल दिया। वहाँ पे हमारे बच्चे भी सबूत थे, हमें कुछ भी नहीं कर पाई। मेरे साथ भी बहुत ज्यादा बदतमीजी करी है इन लोगों ने।
ਤਾਂ ਤੁਸੀਂ ਸੁਣਿਆ ਕਿ ਕਿਵੇਂ ਆਪਣੀ ਭੈਣ ਨੂੰ ਜਿੰਦੀ ਸੜਦੀ ਵੇਖਿਆ ਤੇ ਪੁੱਤ ਨੇ ਆਪਣੀ ਮਾਂ ਨੂੰ ਜਿਉਂਦੇ ਸੜਦੇ ਵੇਖਿਆ, ਜਿਸ ਦੀ ਆਖਿਰਕਾਰ ਹਸਪਤਾਲ ਲਿਜਾ ਕੇ ਨਿੱਕੀ ਦੀ ਮੌਤ ਹੋ ਗਈ। ਤੇ ਇਸ ਤਰ੍ਹਾਂ ਦਾ ਮਾਮਲਾ ਹੁਣ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਪਰਿਵਾਰ ਤੇ ਇਲਜ਼ਾਮ ਲੱਗ ਰਹੇ ਨੇ ਤੇ ਪਰਿਵਾਰ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਇੰਨਾ ਹੀ ਨਹੀਂ, ਨਿੱਕੀ ਦਾ ਘਰਵਾਲਾ ਵਿਪਿਨ, ਜਿਸ ਨੇ ਆਪਣੀ ਪਤਨੀ ਨੂੰ ਜਿਉਂਦੇ ਸਾੜਿਆ, ਪੁਲਿਸ ਦੀ ਹਿਰਾਸਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਯਾਨੀ ਕਿ ਤੁਸੀਂ ਜਿਗਰਾ ਦੇਖ ਸਕਦੇ ਹੋ ਕਿ ਇੰਨਾ ਵੱਡਾ ਕਾਂਡ ਕਰਨ ਤੋਂ ਬਾਅਦ ਉਸ ਨੂੰ ਕੋਈ ਵੀ ਪਛਤਾਵਾ ਨਹੀਂ ਸੀਗਾ ਤੇ ਉਹਨੇ ਪੁਲਿਸ ਦੀ ਹਿਰਾਸਤ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੇ ਉਹਦੇ ਲੱਤ 'ਚ ਗੋਲੀ ਮਾਰ ਕੇ ਉਸ ਨੂੰ ਫਿਰ ਦੁਬਾਰਾ ਤੋਂ ਕਾਬੂ ਕਰ ਲਿਆ ਤੇ ਉਸ ਦੀ ਮਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦਾ ਨਾਮ ਦਇਆਵਤੀ ਦੱਸਿਆ ਜਾ ਰਿਹਾ। ਨਾਮ ਦਇਆਵਤੀ, ਪਰ ਹਰਕਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਆਪਣੀ ਨੂੰਹ ਨੂੰ ਜੀਂਦੇ ਸਾੜ ਦਿੱਤਾ। ਤੇ ਉਸ ਤੋਂ ਬਾਅਦ ਨਿੱਕੀ ਦੇ ਭਰਾ ਨੇ ਕੀ ਕੁਝ ਦੱਸਿਆ, ਉਹ ਵੀ ਜ਼ਰਾ ਸੁਣ ਲੈਂਦੇ ਆ, ਜਿਨੇ Mercedes ਦੀ ਗੱਲ ਆਖੀ।
आपके सामने Mercedes कार दिखाई दे रही होगी। इस Mercedes कार पर विपिन की लालची निगाह थी, वो इसको लगातार मांग कर रहा था निक्की के परिवार वालों से। निक्की के भाई हमारे साथ मौजूद हैं। आप नाम बताइए,
कोकल नाम है।
क्या इसकी भी डिमांड कर रहा था विपिन?
हाँ, इसी गाड़ी की तो करता था डिमांड।
ये Mercedes की?
हाँ।
कुछ पैसे वगैरह भी मांग रहा था?
है पैसे 60 लाख रुपए मांग रहा था।
60 लाख रुपए और ये Mercedes car है, महंगी कार ये आती है। पहले जो पिता ने बयान दिया कि पहले शादी में स्कॉर्पियो दी, बुलेट दी, लेकिन अब जो लालची निगाह थी, चूंकि जो निक्की के पिता है उन्होंने ये कार ली थी अपने बिजनेस के लिए, लेकिन अब विपिन की निगाह इस Mercedes पर थी। वो लगातार डिमांड कर रहा था कि 60 लाख रुपए कैश और Mercedes दो। Mercedes नहीं दी तो निक्की को जिंदा जलाकर मार डाला।
ਤਾਂ ਸੁਣਿਆ ਤੁਸੀਂ, ਨਿੱਕੀ ਦੇ ਭਰਾ ਨੇ ਗੱਲ ਕੀਤੀ ਕਿ ਇਹ ਜਿਹੜੀ ਮਹਿੰਗੀ ਗੱਡੀ ਤੇ ਉੱਤੇ ਉਹਦੀ ਅੱਖ ਸੀ ਕਿ ਇਹ Mercedes ਗੱਡੀ ਸਾਨੂੰ ਦਿੱਤੀ ਜਾਵੇ ਤੇ ਨਾਲ ਤਕਰੀਬਨ 40 ਤੋਂ 60 ਲੱਖ ਰੁਪਈਆ ਵੀ ਸਾਨੂੰ ਦਾਜ ਦੇ ਵਿੱਚ ਦਿੱਤਾ ਜਾਵੇ, ਕਿਉਂਕਿ ਪਹਿਲਾਂ ਹੀ ਨਿੱਕੀ ਦੇ ਪਰਿਵਾਰ ਨੇ ਉਹਨਾਂ ਨੂੰ ਸਕੋਰਪੀਓ ਗੱਡੀ, ਬੁਲਟ ਮੋਟਰਸਾਈਕਲ ਤੇ ਕੈਸ਼ ਦੇ ਚੁੱਕੇ ਸੀਗੇ ਤੇ ਹੁਣ ਕੁਝ ਸਾਲਾਂ ਬਾਅਦ ਫਿਰ ਦੁਬਾਰਾ ਤੋਂ ਉਹਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ, ਜਿਸ ਕਾਰਨ ਉਸ ਨੂੰ ਜਿਉਂਦੇ ਸਾੜ ਦਿੱਤਾ। ਤੇ ਵਿਪਨ ਨੇ, ਯਾਨੀ ਕਿ ਨਿੱਕੀ ਦੇ ਜਿਹੜਾ ਪਤੀ ਸੀਗਾ, ਉਹਨੇ ਕੀ ਕਿਹਾ, ਇਸ ਘਟਨਾ ਤੋਂ ਬਾਅਦ ਉਸ ਨੂੰ ਕੋਈ ਵੀ ਕਹਿ ਸਕਦੇ ਹੋ ਕਿ ਸ਼ਰਮ ਨਹੀਂ ਹੈ, ਕੋਈ ਉਹਨੂੰ ਪਛਤਾਵਾ ਨਹੀਂ ਹੈ, ਜਿਸ ਤਰ੍ਹਾਂ ਉਹਨੇ ਗੱਲ ਵਿੱਚ ਕਹੀ।
गलती का पछतावा है आपको?
मुझे नहीं है, नहीं मैंने मारी है।
हाँ।
ना मैंने कुछ किया है, अपने आप मरी है।
हाँ। अच्छा।
मियाँ बीवी में हर जगह लड़ाई होती रहती है, ये कोई आम बात नहीं है।
अच्छा, और
वो अपने आप लगाई।
बस मुझे और कुछ नहीं बताना।
पछतावा है?
नहीं, हाँ, बहुत पछतावा है।
एक सेकंड। बच्चा भी
मेरी वाइफ चली गई।
बुलाना इसको।
बच्चा भी 5 साल का।
हाँ।
ਤਾਂ ਇਹ ਸਾਰਾ ਮਾਮਲਾ ਹੁਣ ਅਦਾਲਤ ਵਿੱਚ ਜਾਵੇਗਾ। ਪੁਲਿਸ ਨੇ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਆਖਿਰਕਾਰ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਕਿ ਨਿੱਕੀ ਨੂੰ ਇਨਸਾਫ ਦਿਵਾਉਣ ਲਈ। ਪਰ ਗੱਲ ਫਿਰ ਇੱਥੇ ਆ ਜਾਂਦੀ ਹੈ ਕਿ ਆਖਿਰਕਾਰ ਕਿਉਂ ਅਸੀਂ ਇੰਨੇ ਜ਼ਿਆਦਾ ਲਾਲਚੀ ਬਣੇ ਹੋਏ ਹਾਂ, ਕਿਉਂ ਅਸੀਂ ਇੰਨੇ ਜ਼ਿਆਦਾ ਇਸ ਪਿੱਛੇ ਤੁਰੇ ਪਏ ਹਾਂ ਕਿ ਦਾਜ ਅਸੀਂ ਲੈਣਾ ਹੀ ਲੈਣਾ ਹੈ। ਤੇ ਇਹਦੇ ਵਿੱਚ ਇੱਕ ਹੋਰ ਨਿਕਲ ਕੇ ਸਾਹਮਣੇ ਆਇਆ ਸੀਗਾ ਕਿ ਜੋ ਆਸ-ਪਾਸ ਦੇ ਲੋਕ ਕਹਿ ਰਹੇ ਨੇ ਕਿ ਜਿਹੜਾ ਵਿਪਨ ਦਾ ਪਰਿਵਾਰ ਸੀ, ਇਹ ਆਪਣੀ ਨਿੱਕੀ ਯਾਨੀ ਕਿ ਉਹਨਾਂ ਦੀ ਨੂੰਹ ਦੀਆਂ ਰੀਲਾਂ ਬਣਾਉਣ ਤੋਂ ਵੀ ਖਫਾ ਸੀ, ਕਿ ਜੋ ਲੋਕ ਆਸ-ਪਾਸ ਦੇ ਨੇ ਦੱਸਿਆ ਕਿ ਇਹ ਸਿਰਫ ਦਾਜ ਦਾ ਹੀ ਮਾਮਲਾ ਨਹੀਂ, ਇਹਦੇ ਨਾਲ ਪਰਿਵਾਰ ਜਿਹੜਾ ਸੀਗਾ ਉਹ ਨਿੱਕੀ ਦੇ ਬਿਊਟੀ ਪਾਰਲਰ ਦੇ ਵਿੱਚ ਰੀਲਾਂ ਬਣਾਉਣ ਤੋਂ ਵੀ ਥੋੜਾ ਖਫਾ ਸੀਗਾ ਕਿ ਉਹਨੂੰ ਰੋਕਦੇ ਸੀਗੇ ਕਿ ਇਸ ਕਰਕੇ ਇਹ ਚੀਜ਼ਾਂ ਨਾ ਕੀਤੀਆਂ ਜਾਣ, ਪਰ ਪਰਿਵਾਰ ਨੇ ਸਿਰਫ ਦਾਜ ਦੇ ਹੀ ਦੋਸ਼ ਲਗਾਏ ਨੇ। ਪਰ ਇਸ ਤਰ੍ਹਾਂ ਦੇ ਮਾਮਲੇ ਸਮਾਜ ਦੇ ਲਈ ਹਾਨੀਕਾਰਕ ਬਣ ਸਕਦੇ ਨੇ। ਇੱਥੇ ਉਹਨਾਂ ਦਾ ਵੀ ਕਸੂਰ ਹੈ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਰੀਲਾਂ ਬਹੁਤ ਬਣਾ ਰਹੇ ਨੇ, ਵੀਡੀਓ ਬਹੁਤ ਪਾ ਰਹੇ ਨੇ ਕਿ ਅਸੀਂ ਦਾਜ ਦੇ ਵਿੱਚ ਇੱਕ Mercedes ਦਿੱਤੀ ਹੈ ਜੀ, ਇੱਕ ਫੋਰਚੂਨਰ ਦਿੱਤੀ ਹੈ ਜੀ, ਇੱਕ ਫਲੈਟ ਦਿੱਤਾ ਹੈ ਜੀ, ਕਰੋੜ ਰੁਪਈਆ ਕੈਸ਼ ਦਿੱਤਾ ਹੈ ਜੀ, ਇੰਨੇ ਕਿਲੋ ਸੋਨਾ ਹੈ ਜੀ। ਇਸ ਤਰ੍ਹਾਂ ਦੀਆਂ ਵੀਡੀਓ ਜਦੋਂ ਸਾਹਮਣੇ ਆਉਂਦੀਆਂ ਨੇ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਲਾਲਚ ਤਾਂ ਜ਼ਰੂਰ ਜਾਗ ਜਾਂਦਾ ਹੈ, ਤਾਂ ਕਿ ਲੋਕ ਫਿਰ ਆਪਣੇ ਇਮੋਸ਼ਨ ਤੇ ਕਾਬੂ ਨਹੀਂ ਪਾ ਸਕਦੇ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਦਾਜ ਦੀਆਂ ਪ੍ਰਥਾ ਨੇ, ਇਹਨਾਂ ਤੇ ਸਾਨੂੰ ਥੋੜਾ ਕੰਟਰੋਲ ਕਰਨਾ ਚਾਹੀਦਾ ਹੈ, ਜਾਂ ਫਿਰ ਤੁਸੀਂ ਚੁੱਪ ਚਪੀਤੇ ਜੇਕਰ ਕੋਈ ਆਪਣੀ ਕੁੜੀ ਨੂੰ ਦੇਣਾ ਚਾਹੁੰਦਾ ਹੈ ਤਾਂ ਵੀ ਉਸ ਦੇ ਉੱਤੇ ਥੋੜੀ ਜੀ ਪਬਲਿਸਿਟੀ ਨੂੰ ਘੱਟ ਕੀਤਾ ਜਾਵੇ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਇੰਸਟਾਗ੍ਰਾਮ ਤੇ ਤੁਸੀਂ ਵੀ ਵੇਖੀਆਂ ਹੋਣਗੀਆਂ ਜਿੱਥੇ ਸਾਰੇ ਪਰਿਵਾਰ ਬੈਠ ਕੇ ਵੱਡੀਆਂ ਵੱਡੀਆਂ ਚੀਜ਼ਾਂ ਗਿਣਾ ਰਹੇ ਨੇ, ਲੜਕੇ ਨੂੰ ਇਹ ਦਿੱਤਾ ਹੈ ਜੀ, ਲੜਕੀ ਨੂੰ ਉਹ ਦਿੱਤਾ ਹੈ ਜੀ। ਤੇ ਉਸੇ ਕਮਿਊਨਿਟੀ ਦੀ ਹੀ ਇਹ ਘਟਨਾ ਹੈ। ਗੁੱਜਰ ਜਿਹੜੇ ਨੋਇਡਾ ਵੈਸਟ ਜਾਂ ਗ੍ਰੇਟਰ ਨੋਇਡਾ ਵਾਲੀ ਸਾਈਡ ਤੇ ਰਹਿੰਦੇ ਨੇ, ਗੁੱਜਰ ਕਮਿਊਨਿਟੀ ਦੀ ਹੀ ਇਹ ਵੀ ਘਟਨਾ ਹੈ। ਤੇ ਇਹਨਾਂ ਹੀ ਪਰਿਵਾਰਾਂ ਦੇ ਵਿੱਚ ਇੰਨੇ ਵੱਡੇ ਵੱਡੇ ਦਾਜ ਦੀ ਜਿਹੜੀਆਂ ਗੱਲਾਂ ਆ, ਦਾਜ ਦਿੱਤੇ ਜਾਂਦੇ, ਤੇ ਹੁਣ ਇਹੀ ਚੀਜ਼ਾਂ ਉਹਨਾਂ ਦੀ ਕੁੜੀ ਦੇ ਉੱਤੇ ਭਾਰੀ ਪੈ ਗਈਆਂ। ਤੇ ਸਾਨੂੰ ਸਾਰੇ ਲੋਕਾਂ ਨੂੰ ਇਹ ਚੀਜ਼ ਸੋਚਣ ਦੀ ਲੋੜ ਹੈ ਕਿ ਆਖਿਰਕਾਰ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਰੋਕਿਆ ਕਿਵੇਂ ਜਾਵੇ। ਤੇ ਕ੍ਰਾਈਮ ਚਾਰਟ ਦੀ ਸਟੋਰੀ ਦੇ ਵਿੱਚ ਅੱਜ ਇੰਨਾ ਹੀ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਸਟੋਰੀ ਤੇ।